ਪੰਜਾਬ ਦੇਸ਼ ਦਾ ਪਹਿਲਾ ਸੂਬਾ ਜਿਹਨੇ ਆਪਣੀ ਸੜਕਾਂ ਦੀ ਸੁਰੱਖਿਆ ਵਾਸਤੇ, ਲੋਕਾਂ ਦੀ ਜਾਨ ਬਚਾਉਣ ਵਾਸਤੇ ਆਪਦੀ ਅਲੱਗ ਪੁਲਿਸ ਬਣਾ ਲਈ, ਐਸਐਸਐਫ।
ਸੜਕ ਸੁਰੱਖਿਆ ਫੋਰਸ ਲੋਕਾਂ ਦੀਆਂ ਜਾਨਾਂ ਬਚਾਉਣ 'ਚ ਮਸੀਹੇ ਵਾਂਗ ਅਹਿਮ ਭੂਮਿਕਾ ਨਿਭਾ ਰਹੀ ਹੈ। ਇਸ ਦੀ ਬਦੌਲਤ ਸੂਬੇ ਵਿੱਚ ਸੜਕ ਹਾਦਸਿਆਂ ਨਾਲ ਹੋਣ ਵਾਲੀਆਂ ਮੌਤਾਂ ਦੀ ਗਿਣਤੀ 'ਚ ਛਿਆਲੀ ਪੁਆਇੰਟ ਸਤਵੰਜਾ ਪਰਸੈਂਟ ਕਮੀ ਆਈ ਹੈ। ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਸੜਕ ਸੁਰੱਖਿਆ ਫੋਰਸ ਦੀਆਂ ਟੀਮਾਂ ਅਤੀ ਆਧੁਨਿਕ ਗੱਡੀਆਂ ਦੇ ਨਾਲ ਲੈਸ ਹਨ, ਜੋ ਇਹਨਾਂ ਨੂੰ ਹਾਦਸਿਆਂ ਵਾਲੀਆਂ ਜਗ੍ਹਾ ਤੇ ਮਿੰਟਾਂ ਸਕਿੰਟਾਂ 'ਚ ਪਹੁੰਚ ਕੇ ਕੀਮਤੀ ਜਾਨਾਂ ਬਚਾਉਣ ਦੇ ਸਮਰੱਥ ਬਣਾਉਂਦੀਆਂ ਹਨ।
ਜਿਹੜੀ ਐਸਐਸਐਫ ਟੀਮ ਬਣਾਈ ਹੈ, ਇਹਦੇ ਨਾਲ ਆਪਾਂ ਜਾਨਾਂ ਵੀ ਬਚਾ ਰਹੇ ਹਾਂ ਤੇ ਐਕਸੀਡੈਂਟ ਵੀ ਬਚਾ ਰਹੇ ਹਾਂ, ਕਿਉਂਕਿ ਜਦ ਵੀ ਕੋਈ ਗੱਡੀ ਖਰਾਬ ਹੁੰਦੀ ਹੈ ਜਾਂ ਟਰੱਕ ਕੋਈ ਖਰਾਬ ਹੋ ਗਿਆ, ਉਹਨੂੰ ਅਸੀਂ ਜਲਦੀ ਤੋਂ ਜਲਦੀ ਸਾਈਡ ਤੇ ਕਰਾਈਦਾ ਹੈ ਤੇ ਜੇ ਕੋਈ ਐਕਸੀਡੈਂਟ ਹੁੰਦਾ, ਜਲਦੀ ਤੋਂ ਜਲਦੀ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਹਸਪਤਾਲ ਪਹੁੰਚਾਈਦਾ। ਜੇ ਸੱਟ ਘੱਟ ਹੋਵੇ ਤਾਂ ਸਾਡੇ ਕੋਲ ਫਸਟ ਏਡ ਕਿੱਟ ਵੀ ਹੈ, ਤਾਂ ਅਸੀਂ ਫਸਟ ਏਡ ਵੀ ਦੇ ਕੇ ਮਤਲਬ ਲੋਕਾਂ ਦੀ ਜਾਨ ਬਚਾ।
ਹੁਣ ਤੱਕ ਬੱਤੀ ਹਜ਼ਾਰ ਤਿੰਨ ਸੌ ਛਿਆਹਠ ਸੜਕ ਹਾਦਸਿਆਂ 'ਚ ਜ਼ਖਮੀ ਹੋਏ ਪੰਦਰਾਂ ਹਜ਼ਾਰ ਅੱਠ ਸੌ ਤੇਤੀ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਤੁਰੰਤ ਮੁੱਢਲੀ ਸਹਾਇਤਾ ਦਿੱਤੀ ਗਈ ਹੈ, ਜਦਕਿ ਉੱਨੀ ਹਜ਼ਾਰ ਅੱਠ ਸੌ ਪੰਜ ਜ਼ਖਮੀਆਂ ਨੂੰ ਹਸਪਤਾਲਾਂ 'ਚ ਦਾਖਲ ਕਰਵਾਇਆ ਗਿਆ ਹੈ।
ਹਲਕਾ ਬਾਬਾ ਬਕਾਲਾ ਸਾਹਿਬ ਦੇ ਪਿੰਡ ਤਿੰਮੋਵਾਲ, ਤੁਸੀਂ ਸਾਰੇ ਜਾਣਦੇ ਹੋ ਕਿ ਮੀਂਹ ਦਾ ਕਰਕੇ, ਬਰਸਾਤਾਂ ਹੋਣ ਕਰਕੇ, ਹੜ੍ਹ ਆਉਣ ਕਰਕੇ ਪਿੰਡਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ। ਅੱਜ ਪਿੰਡ ਤਿੰਮੋਵਾਲ ਹੜ੍ਹਾਂ ਨਾਲ ਡਿੱਗੇ ਘਰਾਂ ਦਾ ਜਾਇਜ਼ਾ ਲੈਣ ਵਾਸਤੇ ਸਾਡੀ ਪੂਰੀ ਸਮੁੱਚੀ ਟੀਮ ਪਹੁੰਚੀ ਆ। ਸਾਡੇ ਇੱਥੋਂ ਦੇ ਸਰਪੰਚ, ਨੌਜਵਾਨ ਸਾਥੀ ਸਾਡਾ ਸੁਖਦੇਵ ਸਿੰਘ ਝੰਡਾ ਜੀ, ਇਹਨਾਂ ਦੀ ਪੂਰੀ ਪੰਚਾਇਤ, ਸਾਰੀ ਟੀਮ ਨਾਲ ਹੈ। ਤੇ ਜਿਹੜੇ ਘਰਾਂ ਦਾ ਨੁਕਸਾਨ ਹੋਇਆ, ਜਿਹੜੇ ਘਰ ਡਿੱਗ ਗਏ ਆ, ਉਹਨਾਂ ਦਾ ਮੁਆਇਨਾ ਕੀਤਾ। ਸਾਡੇ ਨਾਲ ਪਟਵਾਰੀ ਸਾਹਿਬ ਵੀ ਨਾਲ ਨੇ, ਪ੍ਰਸ਼ਾਸਨ ਦੇ ਅਧਿਕਾਰੀ ਵੀ ਨਾਲ ਨੇ, ਤਾਂ ਜੋ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਵੀ ਇਹਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ, ਤਾਂ ਜੋ ਆਪਣੇ ਸਿਰ ਦੀ ਛੱਤ ਜਿਹੜੀ ਆ ਉਹ ਪਾ ਲੈਣ, ਤਾਂ ਆਪਦੇ ਘਰਾਂ ਦੇ ਵਿੱਚ, ਆਪਦੇ ਬੱਚਿਆਂ ਦੇ ਵਿੱਚ, ਆਪਦੇ ਪਰਿਵਾਰਾਂ ਦੇ ਵਿੱਚ ਮਾਲਕ ਇਹਨਾਂ ਤੇ ਤੰਦਰੁਸਤੀ ਬਣਾਈ ਰੱਖੇ। ਚਲੋ ਇਹ ਆ ਕਿ ਜਾਨੀ ਨੁਕਸਾਨ ਹੋਣੋਂ ਬਚ ਗਿਆ, ਪਰ ਕਾਫੀ ਘਰ ਨੇ ਜਿਹੜੇ ਪਿੰਡ ਛੱਜਲਵੱਡੀ 'ਚ ਵੀ ਜਿਹੜੇ ਡਿੱਗੇ ਨੇ। ਮਾਲਕ ਨੇ ਕਿਰਪਾ ਕੀਤੀ ਹੈ। ਮੈਂ ਅਰਦਾਸ ਵੀ ਕਰਦਾ ਮਾਲਕ ਅੱਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਹੀ ਪੰਜਾਬ ਤੇ ਕਿਰਪਾ ਬਣਾਈ ਰੱਖੇ। ਧੰਨਵਾਦ।
ਹਲਕਾ ਬਾਬਾ ਬਕਾਲਾ ਸਾਹਿਬ ਦੇ ਪਿੰਡ ਤਿਮੋਵਾਲ, ਤੁਸੀਂ ਸਾਰੇ ਜਾਣਦੇ ਹੋ ਕਿ ਮੀਂਹ ਦਾ ਕਰਕੇ, ਬਰਸਾਤਾਂ ਹੋਣ ਕਰਕੇ, ਹੜ੍ਹ ਹੋਣ ਕਰਕੇ ਪਿੰਡਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ। ਅੱਜ ਪਿੰਡ ਤਿਮੋਵਾਲ ਹੜ੍ਹਾਂ ਨਾਲ ਡਿੱਗੇ ਘਰਾਂ ਦਾ ਜਾਇਜ਼ਾ ਲੈਣ ਵਾਸਤੇ ਸਾਡੀ ਪੂਰੀ ਸਮੁੱਚੀ ਟੀਮ ਪਹੁੰਚੀ ਆ। ਸਾਡੇ ਇੱਥੋਂ ਦੇ ਸਰਪੰਚ, ਨੌਜਵਾਨ ਸਾਥੀ ਸਾਡਾ ਸੁਖਦੇਵ ਸਿੰਘ ਝੰਡਾ ਜੀ, ਇਹਨਾਂ ਦੀ ਪੂਰੀ ਪੰਚਾਇਤ, ਸਾਰੀ ਟੀਮ ਨਾਲ ਹੈ। ਤੇ ਜਿਹੜੇ ਘਰਾਂ ਦਾ ਨੁਕਸਾਨ ਹੋਇਆ, ਜਿਹੜੇ ਘਰ ਡਿੱਗ ਗਏ ਆ, ਉਹਨਾਂ ਦਾ ਮੁਆਇਨਾ ਕੀਤਾ। ਸਾਡੇ ਨਾਲ ਪਟਵਾਰੀ ਸਾਹਿਬ ਵੀ ਨਾਲ ਨੇ, ਪ੍ਰਸ਼ਾਸਨ ਦੇ ਅਧਿਕਾਰੀ ਵੀ ਨਾਲ ਨੇ, ਤਾਂ ਜੋ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਵੀ ਇਹਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ, ਤਾਂ ਜੋ ਆਪਣੇ ਸਿਰ ਦੀ ਛੱਤ ਜਿਹੜੀ ਆ ਉਹ ਪਾ ਲੈਣ, ਤਾਂ ਆਪਦੇ ਘਰਾਂ ਦੇ ਵਿੱਚ, ਆਪਦੇ ਬੱਚਿਆਂ ਦੇ ਵਿੱਚ, ਆਪਦੇ ਪਰਿਵਾਰਾਂ ਦੇ ਵਿੱਚ ਮਾਲਕ ਇਹਨਾਂ ਤੇ ਤੰਦਰੁਸਤੀ ਬਣਾਈ ਰੱਖੇ। ਚਲੋ ਇਹ ਆ ਕਿ ਜਾਨੀ ਨੁਕਸਾਨ ਹੋਣੋਂ ਬਚ ਗਿਆ, ਪਰ ਕਾਫੀ ਘਰ ਨੇ ਜਿਹੜੇ ਪਿੰਡ ਛੱਜਲਵੱਡੀ 'ਚ ਵੀ ਜਿਹੜੇ ਡਿੱਗੇ ਨੇ। ਮਾਲਕ ਨੇ ਕਿਰਪਾ ਕੀਤੀ ਹੈ। ਮੈਂ ਅਰਦਾਸ ਵੀ ਕਰਦਾ ਮਾਲਕ ਅੱਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਹੀ ਪੰਜਾਬ ਤੇ ਕਿਰਪਾ ਬਣਾਈ ਰੱਖੇ। ਧੰਨਵਾਦ। ਹਲਕਾ ਬਾਬਾ ਬਕਾਲਾ ਸਾਹਿਬ ਦੇ ਪਿੰਡ ਤਿਮੋਵਾਲ, ਤੁਸੀਂ ਸਾਰੇ ਜਾਣਦੇ ਹੋ ਕਿ ਮੀਂਹ ਦਾ ਕਰਕੇ, ਬਰਸਾਤਾਂ ਹੋਣ ਕਰਕੇ, ਹੜ੍ਹ ਹੋਣ ਕਰਕੇ ਪਿੰਡਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ। ਅੱਜ ਪਿੰਡ ਤਿਮੋਵਾਲ ਹੜ੍ਹਾਂ ਨਾਲ ਡਿੱਗੇ ਘਰਾਂ ਦਾ ਜਾਇਜ਼ਾ ਲੈਣ ਵਾਸਤੇ ਸਾਡੀ ਪੂਰੀ ਸਮੁੱਚੀ ਟੀਮ ਪਹੁੰਚੀ ਆ। ਸਾਡੇ ਇੱਥੋਂ ਦੇ ਸਰਪੰਚ, ਨੌਜਵਾਨ ਸਾਥੀ ਸਾਡਾ ਸੁਖਦੇਵ ਸਿੰਘ ਝੰਡਾ ਜੀ, ਇਹਨਾਂ ਦੀ ਪੂਰੀ ਪੰਚਾਇਤ, ਸਾਰੀ ਟੀਮ ਨਾਲ ਹੈ। ਤੇ ਜਿਹੜੇ ਘਰਾਂ ਦਾ ਨੁਕਸਾਨ ਹੋਇਆ, ਜਿਹੜੇ ਘਰ ਡਿੱਗ ਗਏ ਆ, ਉਹਨਾਂ ਦਾ ਮੁਆਇਨਾ ਕੀਤਾ। ਸਾਡੇ ਨਾਲ ਪਟਵਾਰੀ ਸਾਹਿਬ ਵੀ ਨਾਲ ਨੇ, ਪ੍ਰਸ਼ਾਸਨ ਦੇ ਅਧਿਕਾਰੀ ਵੀ ਨਾਲ ਨੇ, ਤਾਂ ਜੋ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਵੀ ਇਹਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ, ਤਾਂ ਜੋ ਆਪਣੇ ਸਿਰ ਦੀ ਛੱਤ ਜਿਹੜੀ ਆ ਉਹ ਪਾ ਲੈਣ, ਤਾਂ ਆਪਦੇ ਘਰਾਂ ਦੇ ਵਿੱਚ, ਆਪਦੇ ਬੱਚਿਆਂ ਦੇ ਵਿੱਚ, ਆਪਦੇ ਪਰਿਵਾਰਾਂ ਦੇ ਵਿੱਚ ਮਾਲਕ ਇਹਨਾਂ ਤੇ ਤੰਦਰੁਸਤੀ ਬਣਾਈ ਰੱਖੇ। ਚਲੋ ਇਹ ਆ ਕਿ ਜਾਨੀ ਨੁਕਸਾਨ ਹੋਣੋਂ ਬਚ ਗਿਆ, ਪਰ ਕਾਫੀ ਘਰ ਨੇ ਜਿਹੜੇ ਪਿੰਡ ਛੱਜਲਵੱਡੀ 'ਚ ਵੀ ਜਿਹੜੇ ਡਿੱਗੇ ਨੇ। ਮਾਲਕ ਨੇ ਕਿਰਪਾ ਕੀਤੀ ਹੈ। ਮੈਂ ਅਰਦਾਸ ਵੀ ਕਰਦਾ ਮਾਲਕ ਅੱਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਹੀ ਪੰਜਾਬ ਤੇ ਕਿਰਪਾ ਬਣਾਈ ਰੱਖੇ। ਧੰਨਵਾਦ। ਹਲਕਾ ਬਾਬਾ ਬਕਾਲਾ ਸਾਹਿਬ ਦੇ ਪਿੰਡ ਤਿਮੋਵਾਲ, ਤੁਸੀਂ ਸਾਰੇ ਜਾਣਦੇ ਹੋ ਕਿ ਮੀਂਹ ਦਾ ਕਰਕੇ, ਬਰਸਾਤਾਂ ਹੋਣ ਕਰਕੇ, ਹੜ੍ਹ ਹੋਣ ਕਰਕੇ ਪਿੰਡਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ। ਅੱਜ ਪਿੰਡ ਤਿਮੋਵਾਲ ਹੜ੍ਹਾਂ ਨਾਲ ਡਿੱਗੇ ਘਰਾਂ ਦਾ ਜਾਇਜ਼ਾ ਲੈਣ ਵਾਸਤੇ ਸਾਡੀ ਪੂਰੀ ਸਮੁੱਚੀ ਟੀਮ ਪਹੁੰਚੀ ਆ। ਸਾਡੇ ਇੱਥੋਂ ਦੇ ਸਰਪੰਚ, ਨੌਜਵਾਨ ਸਾਥੀ ਸਾਡਾ ਸੁਖਦੇਵ ਸਿੰਘ ਝੰਡਾ ਜੀ, ਇਹਨਾਂ ਦੀ ਪੂਰੀ ਪੰਚਾਇਤ, ਸਾਰੀ ਟੀਮ ਨਾਲ ਹੈ। ਤੇ ਜਿਹੜੇ ਘਰਾਂ ਦਾ ਨੁਕਸਾਨ ਹੋਇਆ, ਜਿਹੜੇ ਘਰ ਡਿੱਗ ਗਏ ਆ, ਉਹਨਾਂ ਦਾ ਮੁਆਇਨਾ ਕੀਤਾ। ਸਾਡੇ ਨਾਲ ਪਟਵਾਰੀ ਸਾਹਿਬ ਵੀ ਨਾਲ ਨੇ, ਪ੍ਰਸ਼ਾਸਨ ਦੇ ਅਧਿਕਾਰੀ ਵੀ ਨਾਲ ਨੇ, ਤਾਂ ਜੋ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਵੀ ਇਹਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ, ਤਾਂ ਜੋ ਆਪਣੇ ਸਿਰ ਦੀ ਛੱਤ ਜਿਹੜੀ ਆ ਉਹ ਪਾ ਲੈਣ, ਤਾਂ ਆਪਦੇ ਘਰਾਂ ਦੇ ਵਿੱਚ, ਆਪਦੇ ਬੱਚਿਆਂ ਦੇ ਵਿੱਚ, ਆਪਦੇ ਪਰਿਵਾਰਾਂ ਦੇ ਵਿੱਚ ਮਾਲਕ ਇਹਨਾਂ ਤੇ ਤੰਦਰੁਸਤੀ ਬਣਾਈ ਰੱਖੇ। ਚਲੋ ਇਹ ਆ ਕਿ ਜਾਨੀ ਨੁਕਸਾਨ ਹੋਣੋਂ ਬਚ ਗਿਆ, ਪਰ ਕਾਫੀ ਘਰ ਨੇ ਜਿਹੜੇ ਪਿੰਡ ਛੱਜਲਵੱਡੀ 'ਚ ਵੀ ਜਿਹੜੇ ਡਿੱਗੇ ਨੇ। ਮਾਲਕ ਨੇ ਕਿਰਪਾ ਕੀਤੀ ਹੈ। ਮੈਂ ਅਰਦਾਸ ਵੀ ਕਰਦਾ ਮਾਲਕ ਅੱਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਹੀ ਪੰਜਾਬ ਤੇ ਕਿਰਪਾ ਬਣਾਈ ਰੱਖੇ। ਧੰਨਵਾਦ। ਹਲਕਾ ਬਾਬਾ ਬਕਾਲਾ ਸਾਹਿਬ ਦੇ ਪਿੰਡ ਤਿੰਮੋਵਾਲ, ਤੁਸੀਂ ਸਾਰੇ ਜਾਣਦੇ ਹੋ ਕਿ ਮੀਂਹ ਦਾ ਕਰਕੇ, ਬਰਸਾਤਾਂ ਹੋਣ ਕਰਕੇ, ਹੜ੍ਹ ਆਉਣ ਕਰਕੇ ਪਿੰਡਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ। ਅੱਜ ਪਿੰਡ ਤਿੰਮੋਵਾਲ ਹੜ੍ਹਾਂ ਨਾਲ ਡਿੱਗੇ ਘਰਾਂ ਦਾ ਜਾਇਜ਼ਾ ਲੈਣ ਵਾਸਤੇ ਸਾਡੀ ਪੂਰੀ ਸਮੁੱਚੀ ਟੀਮ ਪਹੁੰਚੀ ਆ। ਸਾਡੇ ਇੱਥੋਂ ਦੇ ਸਰਪੰਚ, ਨੌਜਵਾਨ ਸਾਥੀ ਸਾਡਾ ਸੁਖਦੇਵ ਸਿੰਘ ਝੰਡਾ ਜੀ, ਇਹਨਾਂ ਦੀ ਪੂਰੀ ਪੰਚਾਇਤ ਸਾਰੀ ਟੀਮ ਨਾਲ ਹੈ। ਤੇ ਜਿਹੜੇ ਘਰਾਂ ਦਾ ਨੁਕਸਾਨ ਹੋਇਆ, ਜਿਹੜੇ ਘਰ ਡਿੱਗ ਗਏ ਆ, ਉਹਨਾਂ ਦਾ ਮੁਆਇਨਾ ਕੀਤਾ। ਸਾਡੇ ਨਾਲ ਪਟਵਾਰੀ ਸਾਹਿਬ ਵੀ ਨਾਲ ਨੇ, ਪ੍ਰਸ਼ਾਸਨ ਦੇ ਅਧਿਕਾਰੀ ਵੀ ਨਾਲ ਨੇ, ਤਾਂ ਜੋ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਵੀ ਇਹਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ, ਤਾਂ ਜੋ ਆਪਣੇ ਸਿਰ ਦੀ ਛੱਤ ਜਿਹੜੀ ਆ ਉਹ ਪਾ ਲੈਣ, ਤਾਂ ਆਪਦੇ ਘਰਾਂ ਦੇ ਵਿੱਚ, ਆਪਦੇ ਬੱਚਿਆਂ ਦੇ ਵਿੱਚ, ਆਪਦੇ ਪਰਿਵਾਰਾਂ ਦੇ ਵਿੱਚ ਮਾਲਕ ਇਹਨਾਂ ਤੇ ਤੰਦਰੁਸਤੀ ਬਣਾਈ ਰੱਖੇ। ਚਲੋ ਇਹ ਆ ਕਿ ਜਾਨੀ ਨੁਕਸਾਨ ਹੋਣੋਂ ਬਚ ਗਿਆ, ਪਰ ਕਾਫੀ ਘਰ ਨੇ ਜਿਹੜੇ ਪਿੰਡ ਛੱਜਲਵੱਡੀ 'ਚ ਵੀ ਜਿਹੜੇ ਡਿੱਗੇ ਨੇ। ਮਾਲਕ ਨੇ ਕਿਰਪਾ ਕੀਤੀ ਹੈ। ਮੈਂ ਅਰਦਾਸ ਵੀ ਕਰਦਾ ਮਾਲਕ ਅੱਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਹੀ ਪੰਜਾਬ ਤੇ ਕਿਰਪਾ ਬਣਾਈ ਰੱਖੇ। ਧੰਨਵਾਦ। ਹਲਕਾ ਬਾਬਾ ਬਕਾਲਾ ਸਾਹਿਬ ਦੇ ਪਿੰਡ ਤਿੰਮੋਵਾਲ, ਤੁਸੀਂ ਸਾਰੇ ਜਾਣਦੇ ਹੋ ਕਿ ਮੀਂਹ ਦਾ ਕਰਕੇ, ਬਰਸਾਤਾਂ ਹੋਣ ਕਰਕੇ, ਹੜ੍ਹ ਆਉਣ ਕਰਕੇ ਪਿੰਡਾਂ ਦੇ ਵਿੱਚ ਕਾਫੀ ਨੁਕਸਾਨ ਹੋਇਆ। ਅੱਜ ਪਿੰਡ ਤਿੰਮੋਵਾਲ ਹੜ੍ਹਾਂ ਨਾਲ ਡਿੱਗੇ ਘਰਾਂ ਦਾ ਜਾਇਜ਼ਾ ਲੈਣ ਵਾਸਤੇ ਸਾਡੀ ਪੂਰੀ ਸਮੁੱਚੀ ਟੀਮ ਪਹੁੰਚੀ ਆ। ਸਾਡੇ ਇੱਥੋਂ ਦੇ ਸਰਪੰਚ, ਨੌਜਵਾਨ ਸਾਥੀ ਸਾਡਾ ਸੁਖਦੇਵ ਸਿੰਘ ਝੰਡਾ ਜੀ, ਇਹਨਾਂ ਦੀ ਪੂਰੀ ਪੰਚਾਇਤ ਸਾਰੀ ਟੀਮ ਨਾਲ ਹੈ। ਤੇ ਜਿਹੜੇ ਘਰਾਂ ਦਾ ਨੁਕਸਾਨ ਹੋਇਆ, ਜਿਹੜੇ ਘਰ ਡਿੱਗ ਗਏ ਆ, ਉਹਨਾਂ ਦਾ ਮੁਆਇਨਾ ਕੀਤਾ। ਸਾਡੇ ਨਾਲ ਪਟਵਾਰੀ ਸਾਹਿਬ ਵੀ ਨਾਲ ਨੇ, ਪ੍ਰਸ਼ਾਸਨ ਦੇ ਅਧਿਕਾਰੀ ਵੀ ਨਾਲ ਨੇ, ਤਾਂ ਜੋ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਵੀ ਇਹਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ, ਤਾਂ ਜੋ ਆਪਣੇ ਸਿਰ ਦੀ ਛੱਤ ਜਿਹੜੀ ਆ ਉਹ ਪਾ ਲੈਣ, ਤਾਂ ਆਪਦੇ ਘਰਾਂ ਦੇ ਵਿੱਚ, ਆਪਦੇ ਬੱਚਿਆਂ ਦੇ ਵਿੱਚ, ਆਪਦੇ ਪਰਿਵਾਰਾਂ ਦੇ ਵਿੱਚ ਮਾਲਕ ਇਹਨਾਂ ਤੇ ਤੰਦਰੁਸਤੀ ਬਣਾਈ ਰੱਖੇ। ਚਲੋ ਇਹ ਆ ਕਿ ਜਾਨੀ ਨੁਕਸਾਨ ਹੋਣੋਂ ਬਚ ਗਿਆ, ਪਰ ਕਾਫੀ ਘਰ ਨੇ ਜਿਹੜੇ ਪਿੰਡ ਛੱਜਲਵੱਡੀ 'ਚ ਵੀ ਜਿਹੜੇ ਡਿੱਗੇ ਨੇ। ਮਾਲਕ ਨੇ ਕਿਰਪਾ ਕੀਤੀ ਹੈ। ਮੈਂ ਅਰਦਾਸ ਵੀ ਕਰਦਾ ਮਾਲਕ ਅੱਗੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਹੀ ਪੰਜਾਬ ਤੇ ਕਿਰਪਾ ਬਣਾਈ ਰੱਖੇ। ਧੰਨਵਾਦ।